ਜੋ ਆਪਣੇ ਕੋਲੇ ਦੋ ਟਰੈਕਟਰ ਆਏ ਨੇ, ਇੱਕ 855, ਇੱਕ ਸੋਨਾਲੀਕਾ। ਇਹ ਭਰਾਵਾਂ ਦੇ ਟਰੈਕਟਰ ਆਏ ਨੇ, ਕਿਉਂਕਿ ਭਰਾ ਜਲਦੀ ਆ ਗਏ ਸੀ ਆਪਣੇ ਕੋਲੇ। ਸਵੇਰ ਦਾ ਟਾਈਮ ਕੁਝ ਕਿੰਨੇ ਵਜੇ ਆ ਗਏ ਸੀ ਬਾਈ ਜੀ?
5 ਵਜੇ ਵੀਰ ਜੀ।
ਅੱਛਾ, 5 ਵਜੇ ਸਾਡੇ ਕੋਲੇ ਆ ਗਏ। ਖੋਲਦੇ ਆਪਾਂ ਇਸ ਟਰੈਕਟਰ ਦਾ ਆਪਾਂ ਕਲੱਚ ਤੇ ਇੱਕ ਡੀਜ਼ਲ ਪੰਪ ਦੀ ਜੋਬ ਕਰਨੀ ਹੈ, ਬਾਕੀ ਸੋਨਾਲੀਕਾ ਟਰੈਕਟਰ। ਲਓ ਸੱਜਣੋ, ਆਪਣਾ ਜੋ ਸਫਾਈ ਹੋ ਚੁੱਕੀ ਹੈ ਇਧਰੋਂ ਕਲੱਚ ਦੀ, ਇਧਰ ਦੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਸੋ ਅੱਜ ਸੱਜਣੋ ਗੱਲਬਾਤ ਕਰਦੇ ਆਪਾਂ, ਜੋ ਆਪਣੇ ਕੋਲੇ ਦੋ ਟਰੈਕਟਰ ਆਏ ਨੇ, ਇੱਕ 855, ਇੱਕ ਸੋਨਾਲੀਕਾ। ਇਹ ਭਰਾਵਾਂ ਦੇ ਟਰੈਕਟਰ ਆਏ ਨੇ, ਕਿਉਂਕਿ ਭਰਾ ਜਲਦੀ ਆ ਗਏ ਸੀ ਆਪਣੇ ਕੋਲੇ। ਸਵੇਰ ਦਾ ਟਾਈਮ ਕੁਝ ਕਿੰਨੇ ਵਜੇ ਆ ਗਏ ਸੀ ਬਾਈ ਜੀ?
5 ਵਜੇ ਵੀਰ ਜੀ।
ਅੱਛਾ, 5 ਵਜੇ ਸਾਡੇ ਕੋਲੇ ਆ ਗਏ ਸੀਗੇ। ਤੇ ਭਰਾ ਜਦੋਂ ਆਏ ਟਰੈਕਟਰ ਦੇ ਉੱਪਰ ਹੀ ਸੁੱਤੇ ਪਏ ਸੀ, ਕਿਉਂਕਿ ਅਸੀਂ ਵਰਕਸ਼ਾਪ ਵੀ ਨਹੀਂ ਹਜੇ ਖੋਲੀ ਸੀ, ਕਿਉਂਕਿ ਉਦਾਂ ਤਾਂ ਮੈਂ ਆ ਜਾਂਦਾ ਹੁੰਦਾ 5:30 ਤੇ 5 ਦੇ ਵਿੱਚ ਵਿੱਚ ਆ ਜਾਂਦਾ ਹੁੰਦਾ ਗਾ। ਤੇ ਚਲੋ ਅੱਜ ਥੋੜਾ ਜਿਹਾ ਲੇਟ ਹੋ ਗਿਆ। ਤੇ ਖੋਲਦੇ ਆਪਾਂ ਇਸ ਟਰੈਕਟਰ ਦਾ ਆਪਾਂ ਕਲੱਚ ਤੇ ਇੱਕ ਡੀਜ਼ਲ ਪੰਪ ਦੀ ਜੋਬ ਕਰਨੀ ਹੈ। ਬਾਕੀ sonalika ਟਰੈਕਟਰ ਆਪਣੇ ਕੋਲੇ ਰਹੂਗਾ, ਉਹਦੇ ਵਲੌਗ ਆਪਾਂ ਫੇਰ ਪਾਵਾਂਗੇ, ਕਿਉਂਕਿ ਉਸ ਟਰੈਕਟਰ ਦੇ ਵਿੱਚ ਆਪਾਂ ਟਰਬੋ ਵਗੈਰਾ ਤੇ ਇੰਜਨ ਦੀ ਪਾਵਰ ਵਗੈਰਾ ਵਧਾਉਣੀ ਉਹਦੀ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਇਹਦਾ ਡੀਜ਼ਲ ਪੰਪ ਐਂਡ ਜੋ ਆਪਾਂ ਕਲੱਚ ਖੋਲਦੇ ਆ। ਤੇ ਸੋ ਜੁੜੇ ਰਹੋ ਵਲੌਗ ਦੇ ਨਾਲ ਤੁਸੀਂ। ਬਾਕੀ ਸਾਰਾ ਇਹਦਾ ਖੋਲ ਕੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਇਹਦੇ ਵਿੱਚ ਡੈਮੇਜ ਹੋਇਆ, ਕੀ ਕੀ ਆਪਣੀ ਖਰਾਬੀ ਨਿਕਲਦੀ ਆ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਸਾਰਾ ਵਲੌਗ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਦੇ ਉੱਪਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਇਦਾਂ ਦੀ ਵੀਡੀਓ ਮਿਲਦੀ ਰਹੇ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਖੋਲਦੇ ਹਾਂ ਕਲੱਚ ਤੇ ਫਿਰ ਖੋਲਾਂਗੇ ਡੀਜ਼ਲ ਪੰਪ ਐਂਡ ਨੋਜ਼ਲਾਂ। ਤੇ ਭਾਜੀ ਕਿਹੜਾ ਪਿੰਡ ਆ ਤੁਹਾਡਾ?
ਕੱਲੇ ਵਾਲੇ ਭਾਜੀ, ਅਟਾਰੀ ਵਾਹਗਾ ਬਾਰਡਰ ਹੀ ਆਪਣਾ।
ਅੱਛਾ, ਅਟਾਰੀ ਬਾਗਾ ਬਾਰਡਰ, ਠੀਕ ਆ। ਭਰਾ ਦਾ ਵੀ?
ਹਾਂਜੀ, ਸੇਮ।
ਹਾਂਜੀ ਜੀ, ਸੇਮ ਪਿੰਡ ਆ। ਤੇ ਚਲੋ ਸੱਜਣੋ ਬਾਕੀ ਖੋਲਦੇ ਆ, ਬਾਕੀ ਤੁਹਾਨੂੰ ਟਰੈਕਟਰ ਤਿਆਰ ਕਰਕੇ ਉਸ ਤੋਂ ਬਾਅਦ ਤੁਹਾਨੂੰ ਰਿਵਿਊ ਦਿਆਂਗੇ। ਲਓ ਮਿੱਤਰੋ, ਜੋ ਆਪਣਾ ਕਲੱਚ ਖੁੱਲ ਗਿਆ ਸੀਗਾ ਤੇ ਬਾਕੀ ਕਲੱਚ ਵਗੈਰਾ ਤੁਹਾਨੂੰ ਦਿਖਾ ਦਿੰਦੇ ਆ ਕੰਡੀਸ਼ਨ ਕਲੱਚ ਦੀ। ਆ ਇਧਰੋਂ ਵੀਲ ਦੀ ਕੰਡੀਸ਼ਨ ਆ, ਇਧਰੋਂ ਬਗੈਰ ਬੈਰਿੰਗ ਵਗੈਰਾ ਆਪਾਂ ਕੱਢਦੇ ਆ ਤਾਂ ਬਾਹਰ, ਤੇ ਸ਼ਾਫਟ ਵੀ ਆਪਾਂ ਰੈਲੀ ਕਰਦੇ ਇਧਰੋਂ ਗਰੀਸ ਵਗੈਰਾ ਕਰਕੇ। ਚਲੋ ਜੋ ਸਫਾਈ ਦਾ ਕੰਮ ਆਪਣਾ ਚੱਲ ਗਿਆ ਤਾਂ ਕਲੱਚ ਚੱਲ ਪਿਆ ਕਲੱਚ ਦਾ, ਜੋ ਸਫਾਈ ਦਾ ਕੰਮ ਆਪਣਾ ਚੱਲ ਪਿਆ। ਬਾਕੀ ਕਲੱਚ ਪਲੇਟਾਂ ਤੁਹਾਨੂੰ ਦਿਖਾਣਾ। ਆਹ ਤਾਂ ਆ ਗਈ ਆਪਣੀ ਮੇਨ ਗੇਅਰਾਂ ਵਾਲੀ ਤੇ ਇੱਧਰ ਆ ਗਈ ਆਪਣੀ ਪੀਟੀਓ ਵਾਲੀ। ਚਲੋ ਕਲੱਚ ਪਲੇਟਾਂ ਆਪਣੀਆਂ ਚੇਂਜ ਕਰਨੀਆਂ ਪੈਣਗੀਆਂ। ਸੋ ਇਸ ਤੋਂ ਬਾਅਦ ਆਪਾਂ ਲਿਆਉਂਦੇ ਹਾਂ ਪਾਰਟਸ ਇਹਦਾ ਏਜੰਸੀ ਜਾ ਕੇ ਤੇ ਕਰਦੇ ਆ ਫਿਟਿੰਗ ਇਹਦੀ ਆਪਾਂ। ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਈਏ ਆਪਾਂ, ਤੇ ਇੱਕ ਆਪਾਂ ਇਹਦਾ ਫੇਸ ਵਗੈਰਾ ਗ੍ਰਾਈਂਡਰ ਤੇ ਲਵਾਵਾਂਗੇ।
ਚਲੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਲਓ ਸੱਜਣੋ, ਆਪਣਾ ਜੋ ਸਫਾਈ ਹੋ ਚੁੱਕੀ ਹੈ ਇਧਰੋਂ ਕਲੱਚ ਦੀ, ਇਧਰ ਦੇਖ ਸਕਦੇ ਹੋ ਤੁਸੀਂ। ਇੱਕ ਤਾਂ ਆਪਾਂ ਇਹਦੇ ਦੋ ਕਲੱਚ ਪਲੇਟਾਂ ਬਦਲਾਂਗੇ ਆਪਾਂ ਇਹ ਵਾਲੀਆਂ। ਇੱਧਰ ਆਪਣਾ ਫਰਾਈ ਵੀਲ ਪ੍ਰੈਸ ਪਲੇਟ ਵੀ ਵਾਸ਼ ਹੋ ਗਿਆ ਸਾਰਾ। ਬਾਕੀ ਫਿੰਗਰਾਂ ਵਗੈਰਾ ਆਪਣੀਆਂ ਨਵੀਆਂ। ਇੱਕ ਕਲੱਚ ਬੈਰਿੰਗ ਵਾਲੇ ਹੱਬ ਤੇ ਕਲੱਚ ਬੈਰਿੰਗ ਫੋਰਕ ਆਪਾਂ ਨਵਾਂ ਪਾਵਾਂਗੇ ਆ, ਇਹਨਾਂ ਦਾ ਫੇਸ ਲਵਾਵਾਂਗੇ ਆਪਾਂ। ਤੇ ਚਲੋ ਚੱਲਦੇ ਹਾਂ ਆਪਾਂ ਪਾਰਟਸ ਲੈਣ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਬਾਕੀ ਜੋ ਆਪਾਂ ਏਜੰਸੀ ਚੋਂ ਪਾਰਟਸ ਲਿਆਏ ਸੀਗੇ, ਜੋ ਫਿਲਟਰ ਵਗੈਰਾ, ਬਾਕੀ ਤੁਹਾਨੂੰ ਕਲੱਚ ਪਲੇਟਾਂ ਵਗੈਰਾ ਵੀ ਦਿਖਾਉਂਦੇ ਆ ਸਾਰੀਆਂ। ਜੋ ਸਾਰਾ ਪਾਰਟ ਆਪਾਂ ਏਜੰਸੀ ਦਾ ਯੂਜ਼ ਕੀਤਾ, ਸਰਵਿਸ ਵੀ ਇਸ ਟਰੈਕਟਰ ਦੀ ਆਪਾਂ ਕਰਨੀ ਆ। ਤੇ ਫੇਸ ਵਗੈਰਾ ਉਤਾਰਤਾ ਆਪਾਂ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਲੱਚ ਪਲੇਟਾਂ ਕਿਹੜੀਆਂ ਕਿਹੜੀਆਂ ਲੈ ਕੇ ਆਏ ਆ। ਆਪਾਂ ਖੇਤ ਟੈਸਟ ਡਰਾਈਵ ਲੈਣ ਆਏ ਸੀ ਸਵਰਾਜ ਟਰੈਕਟਰ ਦਾ, ਤੇ ਸਭ ਤੋਂ ਪਹਿਲਾਂ ਆਪਾਂ ਸੋਨਾਲੀਕਾ ਦਾ ਚੈੱਕਅਪ ਕਰਦੇ, ਕਿਉਂਕਿ ਇਹ ਟਰੈਕਟਰ ਇਹਨਾਂ ਨੇ ਟਰਬੋ ਵਗੈਰਾ ਲਵਾਉਣ ਲਈ ਆਪਣੇ ਕੋਲ ਲੈ ਕੇ ਆਏ ਆ, ਕਿਉਂਕਿ ਇਸ ਟਰੈਕਟਰ ਦੇ ਆਪਾਂ ਟਰਬੋ ਵਗੈਰਾ ਤੇ ਪਾਵਰ ਵਧਾਉਣੀ ਇੰਜਨ ਦੀ। ਸਭ ਤੋਂ ਪਹਿਲਾਂ ਆਪਾਂ ਉਹਨੂੰ ਚੈੱਕ ਕਰਦੇ ਆ ਆਪਾਂ ਇਦਾਂ ਹੀ ਜਿੱਦਾਂ ਆਏ ਸੀ ਟਰੈਕਟਰ ਕੰਪਨੀ ਵੱਲੋਂ। ਤੇ ਪਹਿਲਾਂ ਇੱਕ ਇੱਧਰ ਟਰੈਕਟਰ ਆਪਾਂ ਜਿਹਦੀ ਕਲੱਚ ਦੀ ਜੌਬ ਤੇ ਪੰਪ ਦੇ ਵਿੱਚ 5 HP ਦਾ ਫਰਕ ਪਾਇਆ, ਇਸ ਟਰੈਕਟਰ ਦਾ ਵੀ ਆਪਾਂ ਚੈੱਕਅਪ ਕਰਦੇ ਆਂ। ਚਲੋ ਸੱਜਣੋ, ਪਹਿਲਾਂ ਆਪਾਂ ਸੋਨਾਲੀਕਾ ਦੀ ਟੈਸਟ ਡਰਾਈਵ ਲੈਂਦੇ ਆ, ਬਾਕੀ ਜੁੜੇ ਹੋਏ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦੋਨਾਂ ਟਰੈਕਟਰਾਂ ਦਾ ਰਿਵਿਊ ਦਿਖਾਉਂਦੇ ਆ।